ਬ੍ਰੇਕ ਤੋਂ ਬਾਅਦ ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ। ਪਿੰਡ ਨਾਰਲਾ ਵਿਖੇ ਉਸ ਵਕਤ ਦਹਿਸ਼ਤ ਦਾ ਮਾਹੌਲ ਪੈਦਾ ਹੋ ਗਿਆ, ਜਦੋਂ ਇੱਕ ਧਿਰ ਵੱਲੋਂ ਘਰ ਵਿੱਚ ਦਾਖਲ ਹੋ ਕੇ ਮਾਰ ਦੇਣ ਦੀ ਨੀਅਤ ਨਾਲ ਸ਼ਰੇਆਮ ਗੋਲੀਆਂ ਚਲਾ ਦਿੱਤੀਆਂ ਗਈਆਂ। ਹਾਲਾਂਕਿ ਵਿਰੋਧੀ ਧਿਰ ਦਾ ਇਲਜ਼ਾਮ ਹੈ ਕਿ ਉਹਨਾਂ ਦੇ ਵਿਅਕਤੀ ਉੱਪਰ ਪਹਿਲੀ ਧਿਰ ਵੱਲੋਂ ਮਾਰ ਦੇਣ ਦੀ ਨੀਅਤ ਨਾਲ ਰਸਤਾ ਰੋਕ ਕੇ ਗੋਲੀ ਚਲਾਈ ਗਈ ਹੈ। ਉਧਰ ਮੌਕੇ ਤੇ ਪਹੁੰਚੀ ਪੁਲਿਸ ਵੱਲੋਂ ਜਾਂਚ ਕਰਕੇ ਕਾਰਵਾਈ ਕਰਨ ਦਾ ਭਰੋਸਾ ਦਿੱਤਾ ਗਿਆ ਹੈ।
ਆਪਣੇ ਨਾ ਇਹ ਪਹਿਲਾਂ ਖਾਲ ਦਾ ਝਗੜਾ ਸੀ ਵੀ ਜੀ। ਹਾਂਜੀ, ਇਹਨੂੰ ਡੱਕਣ ਗਏ, ਇਹਨੇ ਆਪਾਂ ਨੂੰ ਉੱਥੇ ਵੀ ਗਲ ਪਿਆ, ਉੱਧਰ ਵੀ ਇਹਨੇ ਮੈਨੂੰ ਵਾਹਵਾ ਇੱਕ ਸੱਟਾਂ ਸੁੱਟਾਂ ਲਾਈਆਂ ਇੱਕ ਪਿਆ। ਮੁੜ ਕੇ ਅੱਜ ਸਵੇਰੇ 6:30 ਵਜੇ ਆਣ ਕੇ ਘਰੇ ਪੈ ਗਏ ਆ। ਪਹਿਲੇ ਪੰਜ ਛੇ ਬੰਦੇ ਮਗਰ ਰਹਿ ਗਏ ਆ, ਇਹਨਾਂ ਨੇ ਗੋਲੀਆਂ ਮਾਰੀਆਂ ਆਪਣੇ ਘਰੇ। ਇੱਕ ਆਪਣੇ ਆਪ ਇੱਥੇ ਖਹਿ ਕੇ ਲੱਗੀ ਆ, ਦੋ ਆਪਣੇ ਨਾਲ ਦੇ ਵੱਜੀਆਂ ਨਿਰਮਲ ਸਿੰਘ ਨੇ।
ਸਾਡੇ ਤਾਏ ਦੀ ਬੇੜ ਦੀ ਹਵੇਲੀ ਲਈ ਸੀ ਠੇਕੇ ਤੇ, ਤੇ ਬੱਚੇ ਵਾਹੁਣ ਡਏ ਸੀ। ਬੱਚੇ ਵੀ ਉਹ ਜਿਹੜੇ ਵਾਹੁਣੇ ਜਿਹੜੇ ਵਿਚਾਰੇ ਕੋਈ 10ਵੀਂ 11ਵੀਂ ਪੜ੍ਹਨ ਡਏ ਨੇ। ਉਹਨਾਂ ਨੂੰ ਆ ਕੇ ਰਾਤ ਸ਼ਰਾਬ ਪੀ ਕੇ ਪਰਸੋਂ ਇਹਨਾਂ ਨੇ ਗਾਲਾਂ ਕੱਢੀਆਂ ਬੱਚਿਆਂ ਨੂੰ, ਤੇ ਬੱਚਿਆਂ ਨੂੰ ਵਿਚਾਰੇ ਕੀ ਕਹਿਣਾ ਸੀ ਅੱਗੋਂ। ਉਹਨਾਂ ਨੇ ਕਿਹਾ ਵੀ ਮੈਨੂੰ ਪਾਪਾ ਨੂੰ ਫੋਨ ਕੀਤਾ ਆਪਣੇ ਨੂੰ ਵੀ ਐਵੇਂ ਸਾਨੂੰ ਇੱਕ ਅੰਕਲ ਆ ਕੇ ਗਾਲਾਂ ਕੱਢਦਾ। ਉਹਨੇ ਆ ਗਿਆ ਤੁਹਾਡਾ ਕੀ ਲੈਣ ਦੇਣ ਹੈਗਾ ਕੋਈ। ਇੰਨੀ ਗੱਲ 'ਚ ਉਹ ਚਲੇ ਗਿਆ, ਵੱਡਾ ਛੋਟਾ ਭਰਾ ਜਿਹੜਾ ਦਲੇਰ ਸਿੰਘ ਉਹ ਚਲੇ ਗਿਆ ਵਾ। ਦੂਜਾ ਭਰਾ ਜਿਹੜਾ ਸ਼ਮਸ਼ੇਰ ਸਿੰਘ ਜਿਹੜਾ ਨਾਲ ਪਿੰਡ ਦਾ ਇੱਕ ਮੈਂ ਵੀ ਸਿੰਘ ਵਾ, ਉਹ ਨਾਲ ਉਹਨਾਂ ਦੇ ਕੰਮ ਕੁਮ ਕਰਦਾ ਵਾ, ਬਾਹੂ ਨਾਂ ਉਹਦਾ ਛੋਟਾ, ਉਹਨੂੰ ਨਾਲ ਲੈ ਕੇ ਦਾਤਰ ਵੱਡੇ ਲੈ ਕੇ ਆ ਕੇ ਤੇ ਇੱਥੇ ਮੋਟਰ ਪਹਿਲਾਂ ਟਰੈਕਟਰ ਦੇ ਦਾਤਰ ਮਾਰੇ ਆ ਤੇ ਉਤਰ ਕੇ ਪਛਾਂ ਭੱਜ ਗਏ ਆ। ਫਿਰ ਉਹਨਾਂ ਕੀਤਾ ਵੀ ਦੁਬਾਰਾ ਦਾਤਰ ਮਾਰ ਲਗਾ ਸਿਰ 'ਚ, ਜੇ ਸੱਟ ਲੱਗ ਜਾਂਦੀ ਬਹੁਤ ਜ਼ਿਆਦਾ ਉਦੋਂ ਹੀ ਲੱਗ ਜਾਣੀ ਸੀ।
ਸਾਨੂੰ ਹੁਣੇ ਇਤਲਾਹ ਮਿਲੀ ਸੀ ਨਾਰਲੇ ਪਿੰਡ ਨਿਰਮਲ ਸਿੰਘ ਸਾਬਕਾ ਸਰਪੰਚ ਹੈਗਾ ਵਾ, ਉਹਨੂੰ ਗੋਲੀ ਮਾਰਤੀ ਸ਼ਮਸ਼ੇਰ ਸਿੰਘ ਵਗੈਰਾ ਨੇ। ਇਤਲਾਹ ਮਿਲੀ, ਅਸੀਂ ਮੌਕੇ ਤੇ ਆਏ ਆ ਤੇ ਕੋਈ ਸਰਕਾਰੀ ਖਾਲ ਨੂੰ ਲੈ ਕੇ ਉਹਨਾਂ ਦਾ ਝਗੜਾ ਹੋਇਆ ਵਾ। ਉਸ ਬਾਰੇ ਵੈਰੀਫਾਈ ਕਰਨ ਦਾ ਜੋ ਵੀ ਬਣਦੀ ਕਾਨੂੰਨ ਅਨੁਸਾਰ ਉਹਦੀ ਕਾਰਵਾਈ ਕਰ ਰਹੇ ਹਾਂ। ਇਸ ਬਾਰੇ ਸਾਨੂੰ ਅਜੇ ਮੌਕੇ ਤੇ ਨਹੀਂ ਇਸ ਬਾਰੇ ਪਤਾ ਲੱਗਾ ਕੋਈ, ਬਾਕੀ ਵੈਰੀਫਾਈ ਕਰਨ ਦਾ ਦੇਖ ਲੈਂਦੇ ਜੇ ਕੋਈ ਇਨਫੋਰਮੇਸ਼ਨ ਉਹਦੇ ਮੁਤਾਬਕ। ਇੱਥੋਂ ਇਹਨਾਂ ਭਿੱਖੀਵਿੰਡ ਲੈ ਕੇ ਗਿਆ ਸੀ, ਹੁਣ ਉੱਥੋਂ ਉਹਨਾਂ ਰੈਫਰ ਕਰਤਾ, ਬਾਕੀ ਦੇਖਦੇ ਉਹਨਾਂ ਤਾਲਮੇਲ ਕਰ ਰਹੇ ਹਾਂ ਜੀ।